ਨਿਊਜ਼ੀਲੈਂਡ ਤੋਂ ਇੱਕ ਅਜਿਹੀ ਖਬਰ ਸਾਹਮਣੇ ਆ ਰਹੀ ਹੈ ਜਿਸ ਨੇ ਹਰ ਧਰਮ ਦੇ ਲੋਕਾਂ ਦੇ ਹਿਰਦੇ ਵਲੂੰਧਰ ਦਿੱਤੇ ਨੇ। ਦਰਅਸਲ ਡੈਸਟਨੀ ਚਰਚ ਵੱਲੋਂ ਆਕਲੈਂਡ ਦੇ ਕੇਂਦਰ ਵਿੱਚ ਕਰਵਾਈ ਗਈ ਇੱਕ ਵੱਡੀ ਰੈਲੀ ਵਿਰੋਧ ਤੇ ਵਿਵਾਦ ਦਾ ਕੇਂਦਰ ਬਣ ਗਈ, ਜਿਸ ਦੇ ਵਿੱਚ ਸੈਂਕੜੇ ਲੋਕਾਂ ਨੇ ਓਟੀਆ ਸਕੁਏਅਰ ਤੋਂ ਕੁਈਨ ਸਟਰੀਟ ਤੱਕ ਮਾਰਚ ਕੀਤਾ। ਚਰਚ ਦੇ ਮੁਖੀ ਨੇ ਦਾਅਵਾ ਕੀਤਾ ਕਿ ਸੰਯੁਕਤ ਬ੍ਰਿਟੇਨ ਵਿੱਚ ਗੈਰ ਨਿਯੰਤਰਿਤ ਇਮੀਗ੍ਰੇਸ਼ਨ ਕਾਰਨ ਜ਼ੁਰਮ ਵਿੱਚ ਵਾਧਾ ਹੋਇਆ ਹੈ ਅਤੇ ਬ੍ਰਿਟਿਸ਼ ਪਛਾਣ ਖਤਰੇ ਵਿੱਚ ਪਈ ਹੈ। ਉਹਨਾਂ ਨੇ ਕਿਹਾ ਕਿ ਚਰਚ ਕਾਮਨਵੈਲਥ ਕਰੂਸੇਡ ਦੀ ਸ਼ੁਰੂਆਤ ਕਰ ਰਿਹਾ ਹੈ, ਜਿਸ ਰਾਹੀਂ ਉਹ ਕ੍ਰਿਸਚਨ ਰਾਜ ਦੀ ਮੁੜ ਤੋਂ ਪ੍ਰਾਪਤੀ ਲਈ ਇਹ ਮੁਹਿੰਮ ਚਲਾ ਰਹੇ ਨੇ। ਇਹ ਮਾਰਚ ਵਿੱਚ ਸਭ ਤੋਂ ਵਿਵਾਦਤ ਜੋ ਘਟਨਾ ਰਹੀ, ਉਹ ਇਹ ਸੀ ਕਿ ਕਿ ਕਈ ਧਾਰਮਿਕ ਚਿੰਨ੍ਹਾਂ ਵਾਲੇ ਝੰਡੇ, ਜਿਸ ਦੇ ਵਿੱਚ ਸਿੱਖਾਂ ਦੇ ਖੰਡੇ ਤੇ ਹਿੰਦੂਆਂ ਦੇ ਓਮ ਵਾਲੇ ਝੰਡਿਆਂ ਨੂੰ ਅੱਗ ਲਗਾਈ ਗਈ। ਰਿਪੋਰਟਾਂ ਅਨੁਸਾਰ ਰੋਂਬੇ ਝੰਡੇ ਅਤੇ ਕੁਝ ਮੀਡੀਆ ਸੰਸਥਾਵਾਂ ਦੇ ਝੰਡੇ ਵੀ ਸ਼ਾਮਲ ਸੀ। ਐਕਟਿੰਗ ਪ੍ਰਧਾਨ ਮੰਤਰੀ ਡੇਵਿਡ ਸੀਮੋਰ ਨੇ ਇਸ ਮਾਰਚ ਦੀ ਨਿੰਦਾ ਕੀਤੀ ਤੇ ਤਮਾਕੀ ਦੇ ਬਿਆਨਾਂ ਨੂੰ ਮੂਲ ਨਿਊਜ਼ੀਲੈਂਡ ਵਾਸੀਆਂ ਦੀ ਸੋਚ ਦੇ ਉਲਟ ਦੱਸਿਆ। ਉਹਨਾਂ ਕਿਹਾ ਕਿ ਕੀਵੀ ਹੋਣ ਦਾ ਮਤਲਬ ਇਹ ਹੈ ਕਿ ਦੁਨੀਆ ਦੇ ਕਿਸੇ ਵੀ ਹਿੱਸੇ ਤੋਂ ਆਏ ਲੋਕ ਜੇਕਰ ਸ਼ਾਂਤੀਪੂਰਨ ਢੰਗ ਨਾਲ ਇੱਥੇ ਵਸਣ ਅਤੇ ਭਵਿੱਖ ਬਣਾਉਣਾ ਚਾਹੁੰਦੇ ਨੇ ਤਾਂ ਉਹ ਸਵਾਗਤਯੋਗ ਹੈ। ਉਹਨਾਂ ਕਿਹਾ ਕਿ ਤਮਾਕੀ ਦੀ ਸੋਚ ਨਾ ਸਿਰਫ ਵੱਖਵਾਦੀ ਹੈ, ਸਗੋਂ ਇਹ ਕੀਵੀ ਮੂਲ ਭਾਵਨਾ, ਸਮਰੱਥਾ, ਬਰਾਬਰੀ ਅਤੇ ਧਾਰਮਿਕ ਆਜ਼ਾਦੀ ਦੇ ਉਹਨਾਂ ਖਿਲਾਫ ਹੈ। ਇਹ ਘਟਨਾ ਚਰਚਾ 'ਚ ਉਦੋਂ ਆਈ ਜਦੋਂ ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਇਸ ਬਾਰੇ ਆਪਣੇ ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝਾ ਕੀਤੀ ਤੇ ਇਸ ਘਟਨਾ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ। ਉਹਨਾਂ ਨੇ ਪੋਸਟ ਸਾਂਝੀ ਕਰਕੇ ਲਿਖਿਆ, ਕਰੂਸੇਡ, ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਕਰੂਸੇਡ ਦੇ ਨਾਮ ਥੱਲੇ ਵੱਖ-ਵੱਖ ਧਰਮਾਂ ਦਾ ਅਪਮਾਨ ਕਿਉਂ? ਸਿੱਖ ਵਾਸਤੇ ਤੇ ਖਾਸ ਕਰਕੇ ਹਰ ਧਰਮ ਦਾ ਸਤਿਕਾਰ ਕਰਨ ਵਾਲੇ ਮਨੁੱਖ ਲਈ ਨਿਊਜ਼ੀਲੈਂਡ ਵਿੱਚ ਕਰੂਸੇਡ ਦੇ ਨਾਮ ਥੱਲੇ ਕੀਤਾ ਅਜਿਹਾ ਕਾਰਾ ਬਰਦਾਸ਼ਤ ਕਰਨਾ ਔਖਾ ਹੈ। ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਕਰੂਸੇਡ ਦੇ ਨਾਮ ਤੇ ਇੱਕ ਧਰਮ ਵਿਸ਼ੇਸ਼ ਦੇ ਕੁਝ ਲੋਕਾਂ ਵੱਲੋਂ ਆਪਣੇ ਹੀ ਰਹਿਬਰ ਦੀਆਂ ਸਿੱਖਿਆਵਾਂ ਦੇ ਵਿਰੁੱਧ ਜਾ ਕੇ ਦੂਜੇ ਧਰਮ ਦਾ ਤੇ ਉਹਨਾਂ ਦੇ ਧਾਰਮਿਕ ਨਿਸ਼ਾਨਾਂ ਦਾ ਬੁਰੀ ਤਰ੍ਹਾਂ ਅਪਮਾਨ ਕਰਨਾ ਬਹੁਤ ਮੰਦਭਾਗਾ ਹੈ। ਅਜਿਹਾ ਕਾਰਾ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਇਨਸਾਨ ਨਹੀਂ ਕਰ ਸਕਦਾ, ਸਗੋਂ ਅਜਿਹਾ ਕਰਨ ਵਾਲਾ ਧਰਮ ਦੇ ਲਬਾਦੇ ਪਿੱਛੇ ਸ਼ੈਤਾਨ ਹੈ। ਇਸ ਕਰੂਰ ਕਾਰੇ ਦਾ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ ਹੈ। ਭਾਰਤ ਸਰਕਾਰ ਨੂੰ ਸਿੱਖ, ਹਿੰਦੂਆਂ, ਮੁਸਲਿਮ ਧਰਮਾਂ ਦੇ ਕੀਤੇ ਨਿਰਾਦਰ ਵਿਰੁੱਧ ਸਖਤ ਸਟੈਂਡ ਲੈਣਾ ਚਾਹੀਦਾ ਹੈ ਅਤੇ ਕਰੂਸੇਡ ਦੇ ਨਾਮ ਹੇਠ ਅਜਿਹੇ ਲੋਕਾਂ ਵੱਲੋਂ ਕੀਤੇ ਗਏ ਇਸ ਕਾਰੇ ਵਿਰੁੱਧ ਸਖਤ ਕਾਰਵਾਈ ਕਰਨ ਲਈ ਨਿਊਜ਼ੀਲੈਂਡ ਸਰਕਾਰ ਨੂੰ ਦਬਾਅ ਪਾਉਣਾ ਚਾਹੀਦਾ ਹੈ। ਨਿਊਜ਼ੀਲੈਂਡ ਤੋਂ ਇੱਕ ਅਜਿਹੀ ਖਬਰ ਸਾਹਮਣੇ ਆ ਰਹੀ ਹੈ ਜਿਸ ਨੇ ਹਰ ਧਰਮ ਦੇ ਲੋਕਾਂ ਦੇ ਹਿਰਦੇ ਵਲੂੰਧਰ ਦਿੱਤੇ ਨੇ। ਦਰਅਸਲ ਡੈਸਟਨੀ ਚਰਚ ਵੱਲੋਂ ਆਕਲੈਂਡ ਦੇ ਕੇਂਦਰ ਵਿੱਚ ਕਰਵਾਈ ਗਈ ਇੱਕ ਵੱਡੀ ਰੈਲੀ ਵਿਰੋਧ ਤੇ ਵਿਵਾਦ ਦਾ ਕੇਂਦਰ ਬਣ ਗਈ, ਜਿਸ ਦੇ ਵਿੱਚ ਸੈਂਕੜੇ ਲੋਕਾਂ ਨੇ ਓਟੀਆ ਸਕੁਏਅਰ ਤੋਂ ਕੁਈਨ ਸਟਰੀਟ ਤੱਕ ਮਾਰਚ ਕੀਤਾ। ਚਰਚ ਦੇ ਮੁਖੀ ਨੇ ਦਾਅਵਾ ਕੀਤਾ ਕਿ ਸੰਯੁਕਤ ਬ੍ਰਿਟੇਨ ਵਿੱਚ ਗੈਰ ਨਿਯੰਤਰਿਤ ਇਮੀਗ੍ਰੇਸ਼ਨ ਕਾਰਨ ਜ਼ੁਰਮ ਵਿੱਚ ਵਾਧਾ ਹੋਇਆ ਹੈ ਅਤੇ ਬ੍ਰਿਟਿਸ਼ ਪਛਾਣ ਖਤਰੇ ਵਿੱਚ ਪਈ ਹੈ। ਉਹਨਾਂ ਨੇ ਕਿਹਾ ਕਿ ਚਰਚ ਕਾਮਨਵੈਲਥ ਕਰੂਸੇਡ ਦੀ ਸ਼ੁਰੂਆਤ ਕਰ ਰਿਹਾ ਹੈ, ਜਿਸ ਰਾਹੀਂ ਉਹ ਕ੍ਰਿਸਚਨ ਰਾਜ ਦੀ ਮੁੜ ਤੋਂ ਪ੍ਰਾਪਤੀ ਲਈ ਇਹ ਮੁਹਿੰਮ ਚਲਾ ਰਹੇ ਨੇ। ਇਹ ਮਾਰਚ ਵਿੱਚ ਸਭ ਤੋਂ ਵਿਵਾਦਤ ਜੋ ਘਟਨਾ ਰਹੀ, ਉਹ ਇਹ ਸੀ ਕਿ ਕਿ ਕਈ ਧਾਰਮਿਕ ਚਿੰਨ੍ਹਾਂ ਵਾਲੇ ਝੰਡੇ, ਜਿਸ ਦੇ ਵਿੱਚ ਸਿੱਖਾਂ ਦੇ ਖੰਡੇ ਤੇ ਹਿੰਦੂਆਂ ਦੇ ਓਮ ਵਾਲੇ ਝੰਡਿਆਂ ਨੂੰ ਅੱਗ ਲਗਾਈ ਗਈ। ਰਿਪੋਰਟਾਂ ਅਨੁਸਾਰ ਰੋਂਬੇ ਝੰਡੇ ਅਤੇ ਕੁਝ ਮੀਡੀਆ ਸੰਸਥਾਵਾਂ ਦੇ ਝੰਡੇ ਵੀ ਸ਼ਾਮਲ ਸੀ।
ਐਕਟਿੰਗ ਪ੍ਰਧਾਨ ਮੰਤਰੀ ਡੇਵਿਡ ਸੀਮੋਰ ਨੇ ਇਸ ਮਾਰਚ ਦੀ ਨਿੰਦਾ ਕੀਤੀ ਤੇ ਤਮਾਕੀ ਦੇ ਬਿਆਨਾਂ ਨੂੰ ਮੂਲ ਨਿਊਜ਼ੀਲੈਂਡ ਵਾਸੀਆਂ ਦੀ ਸੋਚ ਦੇ ਉਲਟ ਦੱਸਿਆ। ਉਹਨਾਂ ਕਿਹਾ ਕਿ ਕੀਵੀ ਹੋਣ ਦਾ ਮਤਲਬ ਇਹ ਹੈ ਕਿ ਦੁਨੀਆ ਦੇ ਕਿਸੇ ਵੀ ਹਿੱਸੇ ਤੋਂ ਆਏ ਲੋਕ ਜੇਕਰ ਸ਼ਾਂਤੀਪੂਰਨ ਢੰਗ ਨਾਲ ਇੱਥੇ ਵਸਣ ਅਤੇ ਭਵਿੱਖ ਬਣਾਉਣਾ ਚਾਹੁੰਦੇ ਨੇ ਤਾਂ ਉਹ ਸਵਾਗਤਯੋਗ ਹੈ। ਉਹਨਾਂ ਕਿਹਾ ਕਿ ਤਮਾਕੀ ਦੀ ਸੋਚ ਨਾ ਸਿਰਫ ਵੱਖਵਾਦੀ ਹੈ, ਸਗੋਂ ਇਹ ਕੀਵੀ ਮੂਲ ਭਾਵਨਾ, ਸਮਰੱਥਾ, ਬਰਾਬਰੀ ਅਤੇ ਧਾਰਮਿਕ ਆਜ਼ਾਦੀ ਦੇ ਉਹਨਾਂ ਖਿਲਾਫ ਹੈ। ਇਹ ਘਟਨਾ ਚਰਚਾ 'ਚ ਉਦੋਂ ਆਈ ਜਦੋਂ ਸਾਬਕਾ ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਨੇ ਇਸ ਬਾਰੇ ਆਪਣੇ ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝਾ ਕੀਤੀ ਤੇ ਇਸ ਘਟਨਾ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ। ਉਹਨਾਂ ਨੇ ਪੋਸਟ ਸਾਂਝੀ ਕਰਕੇ ਲਿਖਿਆ, ਕਰੂਸੇਡ ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਕਰੂਸੇਡ ਦੇ ਨਾਮ ਥੱਲੇ ਵੱਖ-ਵੱਖ ਧਰਮਾਂ ਦਾ ਅਪਮਾਨ ਕਿਉਂ? ਸਿੱਖ ਵਾਸਤੇ ਤੇ ਖਾਸ ਕਰਕੇ ਹਰ ਧਰਮ ਦਾ ਸਤਿਕਾਰ ਕਰਨ ਵਾਲੇ ਮਨੁੱਖ ਲਈ ਨਿਊਜ਼ੀਲੈਂਡ ਵਿੱਚ ਕਰੂਸੇਡ ਦੇ ਨਾਮ ਥੱਲੇ ਕੀਤਾ ਅਜਿਹਾ ਕਾਰਾ ਬਰਦਾਸ਼ਤ ਕਰਨਾ ਔਖਾ ਹੈ। ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਕਰੂਸੇਡ ਦੇ ਨਾਮ ਤੇ ਇੱਕ ਧਰਮ ਵਿਸ਼ੇਸ਼ ਦੇ ਕੁਝ ਲੋਕਾਂ ਵੱਲੋਂ ਆਪਣੇ ਹੀ ਰਹਿਬਰ ਦੀਆਂ ਸਿੱਖਿਆਵਾਂ ਦੇ ਵਿਰੁੱਧ ਜਾ ਕੇ ਦੂਜੇ ਧਰਮ ਦਾ ਤੇ ਉਹਨਾਂ ਦੇ ਧਾਰਮਿਕ ਨਿਸ਼ਾਨਾਂ ਦਾ ਬੁਰੀ ਤਰ੍ਹਾਂ ਅਪਮਾਨ ਕਰਨਾ ਬਹੁਤ ਮੰਦਭਾਗਾ ਹੈ। ਅਜਿਹਾ ਕਾਰਾ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਇਨਸਾਨ ਨਹੀਂ ਕਰ ਸਕਦਾ, ਸਗੋਂ ਅਜਿਹਾ ਕਰਨ ਵਾਲਾ ਧਰਮ ਦੇ ਲਬਾਦੇ ਪਿੱਛੇ ਸ਼ੈਤਾਨ ਹੈ। ਇਸ ਕਰੂਰ ਕਾਰੇ ਦਾ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ ਹੈ। ਭਾਰਤ ਸਰਕਾਰ ਨੂੰ ਸਿੱਖ, ਹਿੰਦੂਆਂ, ਮੁਸਲਿਮ ਧਰਮਾਂ ਦੇ ਕੀਤੇ ਨਿਰਾਦਰ ਵਿਰੁੱਧ ਸਖਤ ਸਟੈਂਡ ਲੈਣਾ ਚਾਹੀਦਾ ਹੈ ਅਤੇ ਕਰੂਸੇਡ ਦੇ ਨਾਮ ਹੇਠ ਅਜਿਹੇ ਲੋਕਾਂ ਵੱਲੋਂ ਕੀਤੇ ਗਏ ਇਸ ਕਾਰੇ ਵਿਰੁੱਧ ਸਖਤ ਕਾਰਵਾਈ ਕਰਨ ਲਈ ਨਿਊਜ਼ੀਲੈਂਡ ਸਰਕਾਰ ਨੂੰ ਦਬਾਅ ਪਾਉਣਾ ਚਾਹੀਦਾ ਹੈ।